ਮੈਂ ਚਾਹੁੰਨਾ ਮੇਰੀ ਕਲਮ ਉੱਠੇ, ਕੋਈ ਕ੍ਰਾਂਤੀ ਲਿਆਵੇ। ਨਿੱਤ ਹੋ ਰਹੇ ਦੁਰਾਚਾਰ ਤੋਂ ਜੱਗ ਨੂੰ ਬਚਾਵੇ। ਉਹਦਾ ਨਾਂ ਲਿਖੇ ਗੱਡ ਕੇ, ਜਿਹੜਾ ਦੂਜੇ ਨੂੰ ਸਤਾਵੇ। ਪਾਪੀ ਨੂੰ ਦੰਡ ਦੇਵੇ, ਗਰੀਬ ਨੂੰ ਲਵੇ ਵਿੱਚ ਕਲਾਵੇ। ਝੂਠ ਅੰਗੀਕਾਰ ਨਾ ਕਰੇ, ਆਵਾਜ਼ ਸੱਚ ਦੀ ਉਠਾਵੇ। ਅਰਜ਼ ਦਾ ਰਾਹ ਤਾਂ ਪਤਾ ਨਹੀਂ, ਪਰ ਸਿੱਧੀ ਰੱਬ ਕੋਲੋਂ ਪਹੁੰਚਾਵੇ। ਮੈਂ ਚਾਹੁੰਦਾ ਹਾਂ ਮੇਰੀ ਕਲਮ ਉੱਠੇ, ਕੋਈ ਕ੍ਰਾਂਤੀ ਲਿਆਵੇ। ਨਿੱਤ ਹੋ ਰਹੇ ਦੁਰਾਚਾਰ ਤੋਂ ਜੱਗ ਨੂੰ ਬਚਾਵੇ। ਵਡਿਆਈ ਦਾਤੇ ਦੀ ਕਰੇ, ਨੀਵਾਂ ਆਪ ਨੂੰ ਸਦਾਵੇ। ਜਿਹਦੀ ਕੋਈ ਵੀ ਨਾ ਸੁਣੇ, ਉਹਦੀ ਬਾਤ ਵੀ ਸੁਣਾਵੇ। ਤਰਸ ਰੱਬ ਜੀ ਦਾ ਲੈ ਕੇ ਲੰਬੇ ਪੈਂਡੇ ਨੂੰ ਮੁਕਾਵੇ। ਭਾਵੇਂ ਕੁਝ ਵੀ ਨਾ ਆਖੇ, ਚੁੱਪ ਹੀ ਕਰ ਜਾਵੇ, ਪਰ ਘੱਟੋ ਘੱਟ ਮੇਰੇ ਜਿਹੇ ਪਾਪੀ ਨੂੰ ਤਾਂ ਜਗਾਵੇ। ਇਹੀ ਆਸ ਕਲਮ ਕੋਲੋਂ, ਮੈਨੂੰ ਤਾਂ ਜਗਾਵੇ। ਅਮਨਦੀਪ ਖੜ੍ਹਾ ਘੜੀ ਮੁੜੀ ਸੀਸ ਹੀ ਝੁਕਾਵੇ। ਇਹੀ ਅਰਜ਼ ਹੈ ਮੇਰੀ, ਮੈਨੂੰ ਤਾਂ ਜਗਾਵੇ। ਜਨਮ ਹੋ ਗਏ ਸੁੱਤੇ ਨੂੰ ਬਾਂਹ ਫੜ ਕੇ ਉਠਾਵੇ, ਘੱਟੋ ਘੱਟ ਮੈਨੂੰ ਤਾਂ ਜਗਾਵੇ। ਮੈਂ ਚਾਹੁੰਦਾ ਹਾਂ ਮੇਰੀ ਕਲਮ ਉੱਠੇ, ਕੋਈ ਕ੍ਰਾਂਤੀ ਲਿਆਵੇ। ਨਿੱਤ ਹੋ ਰਹੇ ਦੁਰਾਚਾਰ ਤੋਂ ਜੱਗ ਨੂੰ ਬਚਾਵੇ।